ਅਸੀਂ ਪੁੱਛਿਆ ਆਰ ਟੀ ਆਈ ਪਾ ਕੇ ਦੇਸ਼ ਦੀਆਂ ਬੈਂਕਾਂ ਨੂੰ, ਆਰ ਬੀ ਆਈ ਗਵਰਨਰ ਤੋਂ, ਵੀ ਬੈਂਕਾਂ ਦੇ ਕੋਲੇ ਧਨ ਕਿੰਨਾ ਹੈ, ਰੁਪਈਆ ਕਿੰਨਾ ਹੈ। ਰੁਪਈਆ ਅਤੇ ਨੋਟ ਦੋਵੇਂ ਅਲੱਗ-ਅਲੱਗ ਚੀਜ਼ਾਂ। ਤੁਸੀਂ ਦੂਜੀਆਂ ਵੀਡੀਓ ਦੇਖੋਗੇ ਜਦੋਂ ਦੋ ਤਿੰਨ, ਤੁਹਾਨੂੰ ਪਤਾ ਲੱਗ ਜਾਊਗਾ, ਬਾਹਲੀਆਂ ਵੱਡੀਆਂ ਨਹੀਂ, ਦੋ ਦੋ ਤਿੰਨ ਤਿੰਨ ਮਿੰਟ ਦੀਆਂ, ਤੁਹਾਨੂੰ ਪਤਾ ਲੱਗ ਜਾਊਗਾ ਵੀ ਰੁਪਈਆ ਕੀ ਹੈ ਅਤੇ ਨੋਟ ਕੀ ਹੈ। ਇਹ ਦੋਵੇਂ ਇੱਕੋ ਚੀਜ਼ਾਂ ਨਹੀਂ ਗੇ। ਅਸੀਂ ਜਿਹੜਾ ਰੁਪਈਆ ਪੁੱਛਿਆ ਉਹਨਾਂ ਤੋਂ ਵੀ ਕਿੰਨਾ ਹੈ, ਰੁਪਈਆ ਮਤਲਬ ਗੋਲਡ 'ਚ ਡਿਵਾਈਡ ਕਰਦੇ ਆ, ਸੱਤ ਸੌ, ਇਹ ਅੱਠ ਸੌ ਟਨ ਬੋਲ ਦਿੰਦੇ, ਵੈਸੇ ਸੱਤ ਸੌ ਛਿਆਨਵੇਂ ਟਨ ਹੈ। ਉਹਦੀ ਕੀਮਤ ਕਿੰਨੀ ਬਣਦੀ ਹੈ? ਲਗਭਗ ਪੰਜ ਲੱਖ ਕਰੋੜ ਰੁਪਈਆ ਘੱਟ ਬਣਦੀ ਉਦੋਂ, ਚਾਰ ਪੁਆਇੰਟ ਅੱਠ ਬਣਦੀ ਹੈ, ਪੰਜ ਲੱਖ ਕਰੋੜ ਰੁਪਈਆ। ਹੂੰ ਨੋਟ ਕਿੰਨੇ ਦੇ ਛਾਪ ਰੱਖੇ ਆ? ਪੈਂਤੀ ਲੱਖ ਕਰੋੜ ਦੇ। ਮਤਲਬ ਤੀਹ ਲੱਖ ਤੀਹ ਲੱਖ ਕਰੋੜ ਰੁਪਈਆ ਤਾਂ ਫਰਜ਼ੀ ਹੈ ਨਾ। ਇਹੀ ਸਾਡੇ ਸਿਰ 'ਤੇ ਕਰਜ਼ਾ ਖੜ੍ਹਾ। ਫਿਰ ਜਦੋਂ ਬੈਂਕ ਨੇ ਨੋਟ ਤੀਹ ਲੱਖ ਪੈਂਤੀ ਲੱਖ ਕਰੋੜ ਦੇ ਛਾਪ ਛਾਪੇ ਆ, ਅਤੇ ਬੈਂਕ ਵੱਧ ਤੋਂ ਵੱਧ ਕਰਜ਼ਾ ਕਿੰਨਾ ਦੇ ਸਕਦੀ ਹੈ? ਜੇ ਸਾਰੇ ਦਾ ਸਾਰਾ ਵੀ ਕਰਜ਼ਾ ਦੇ ਦੇ ਤਾਂ ਪੈਂਤੀ ਲੱਖ ਕਰੋੜ ਹੀ ਦੇ ਸਕਦੀ ਨਾ। ਅਤੇ ਦੇਸ਼ ਦੇ ਇਕੱਲੇ ਕਿਸਾਨਾਂ ਦੇ ਉੱਤੇ ਕਰਜ਼ਾ ਕਿੰਨਾ? ਇੱਕ ਸੌ ਅਠਤਾਲੀ ਲੱਖ ਕਰੋੜ। ਮਤਲਬ ਅਸੀਂ ਜਿੰਨੇ ਆਰ ਬੀ ਆਈ ਨੇ ਹੁਣ ਤੱਕ ਨੋਟ ਛਾਪੇ, ਸਾਰੇ ਦੇ ਸਾਰੇ ਵੀ ਉਹਨਾਂ ਨੂੰ ਵਾਪਸ ਦੇ ਦਈਏ ਨਾ ਸੌ ਪਰਸੈਂਟ ਇਕੱਠੇ ਕਰਕੇ, ਤਾਂ ਵੀ ਜਿਹੜਾ ਸਾਡੇ ਸਿਰ 'ਤੇ ਇੱਕ ਸੌ ਤੇਰ੍ਹਾਂ ਲੱਖ ਕਰੋੜ ਰੁਪਈਆ ਕਰਜ਼ਾ ਖੜ੍ਹਦਾ ਹੈ। ਅਤੇ ਇਹ ਸਾਡੇ ਸਿਰ 'ਤੇ ਉਹ ਕਰਜ਼ਾ ਖੜ੍ਹਾ ਹੈ ਜਿਹੜੇ ਕਦੇ ਨੋਟ ਵੀ ਨਹੀਂ, ਮਾਂ ਜੰਮੀ ਨਹੀਂ ਔਲਾਦ ਤੁਹਾਡੇ ਪੇਟੇ, ਠੀਕ ਹੈ। ਉਹ ਜਿਹੜੇ ਨੋਟ ਹੀ ਨਹੀਂ ਛਪੇ, ਉਹ ਤੁਹਾਡੇ ਸਿਰ 'ਤੇ ਕਰਜ਼ਾ ਖੜ੍ਹੇ ਆ। ਇਹ ਗੱਲ ਕਹਿਣ ਦਾ ਮਤਲਬ ਇਹ ਆ, ਉਹ ਨੋਟ ਤਾਂ ਕਦੇ ਛਪੇ ਨਹੀਂ, ਸਾਡੇ ਸਿਰ 'ਤੇ ਕਰਜ਼ਾ ਖੜ੍ਹਾ। ਨਾਲੇ ਇਹ ਕਰਜ਼ਾ ਤੁਸੀਂ ਸਮਝਦੇ ਹੋ ਭਾਰਤ ਸਰਕਾਰ ਦਾ ਦੇਣਾ, ਭਾਰਤ ਸਰਕਾਰ ਦਾ ਨਹੀਂ ਦੇਣਾ। ਤੁਸੀਂ ਨੋਟ, ਪਹਿਲੀਆਂ ਵੀ ਵੀਡੀਓ 'ਚ ਦੱਸਿਆ ਗਿਆ ਵੀ ਨੋਟ ਦਾ ਕੀ ਚੈੱਕ ਕਰਨਾ। ਤੁਸੀਂ ਨੋਟ ਦਾ ਚੈੱਕ ਕਰੋ, ਤੁਹਾਨੂੰ ਪਤਾ ਆਪੇ ਲੱਗ ਜਾਊਗਾ ਵੀ ਇਹ ਨੋਟ ਹੈ ਜਿਹੜਾ ਉਹ ਕਿਹਦਾ ਹੈ, ਕਿਹਦੇ ਕਰਜ਼ੇ ਥੱਲੇ ਆ ਤੁਸੀਂ। ਅੱਜ ਵੀ ਅੰਗਰੇਜ਼ਾਂ ਦੇ ਕਰਜ਼ੇ ਥੱਲੇ ਆ। ਭਾਰਤ ਸਰਕਾਰ ਦਾ ਪੈਸਾ ਨਹੀਂ ਦੇਣਾ ਤੁਸੀਂ, ਇਹ ਪੈਸਾ ਇੰਗਲੈਂਡ ਬੈਂਕ ਦਾ ਦੇਣਾ, Bank of England, World Bank ਦਾ, ਉਹਨਾਂ ਅੰਗਰੇਜ਼ਾਂ ਦਾ ਜਿਹੜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਡੇ 'ਤੇ ਹਕੂਮਤ ਕਰਦੇ ਸੀ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਸ਼ੋਸ਼ਣ ਕੀਤਾ, ਉਸੇ ਅੰਗਰੇਜ਼ਾਂ ਦਾ ਰੁਪਈਆ ਇਹ। ਅਤੇ ਇਹ ਮਾੜੀ ਜਿਹੀ ਆਜ਼ਾਦੀ ਨਾਲ ਵੀ ਜੋੜ ਕੇ ਵੇਖ ਲਿਓ ਗੱਲ। ਉੱਠਣ ਤੋਂ ਲੈ ਕੇ ਸੌਣ ਤੱਕ ਤੁਹਾਨੂੰ ਨਿੱਕੀ ਨਿੱਕੀ ਚੀਜ਼ ਲਈ ਉਹਨਾਂ ਦਾ ਪ੍ਰੋਮਿਸਰੀ ਨੋਟ ਪਹਿਲਾਂ ਚਾਹੀਦਾ, ਫਿਰ ਤੁਹਾਨੂੰ ਚੀਜ਼ ਮਿਲਣੀ ਹੈ। ਹੁਣ ਤੁਸੀਂ ਦੱਸੋ ਵੀ ਤੁਸੀਂ ਆਜ਼ਾਦ ਆ? ਨਿੱਕੀ ਨਿੱਕੀ ਚੀਜ਼ ਲਈ ਤੁਸੀਂ ਡਿਪੈਂਡ ਆ। ਜਿਹੜਾ ਵੀ ਇਹ ਵੀਡੀਓ ਵੇਖਦਾ ਪਿਆ, ਠੀਕ ਹੈ, ਅਤੇ ਇੱਕ ਜਣੇ ਨੂੰ ਜ਼ਰੂਰ ਇਹਨੂੰ ਫਾਰਵਰਡ ਕਰੋ। ਮੋਰਚੇ ਨਾਲ ਜੁੜੋ, ਜਨਤਾ ਸਰਕਾਰ ਮੋਰਚਾ ਪੰਜਾਬ ਮੋਰਚੇ ਨਾਲ ਜੁੜੋ। ਇੱਕ ਜਣੇ ਨੂੰ ਹੋਰ ਵੀ ਜੋੜੋ ਜਿਹੜਾ ਵੀ ਇਸ ਵੀਡੀਓ ਨੂੰ ਵੇਖਦਾ ਪਿਆ। ਕੁਛ ਨਹੀਂ ਲੱਗਣਾ ਯਾਰ ਤੁਹਾਡਾ, ਤੁਹਾਡੇ ਕੋਲ ਹੀ ਰਹਿਣਾ ਫੋਨ, ਜਦੋਂ ਮਰਜ਼ੀ ਜਿਹੜੇ ਟਾਈਮ ਮਰਜ਼ੀ ਤੁਸੀਂ ਵੇਖ ਸਕਦੇ ਹੋ। ਜਨਤਾ ਸਰਕਾਰ ਮੋਰਚਾ ਦੇ ਨਾਲ ਜੁੜੋ, ਇੱਕ ਜਣੇ ਨੂੰ ਹੋਰ ਜੋੜੋ। ਆਪਾਂ ਜਿੰਨੇ ਜ਼ਿਆਦਾ ਜਿੰਨੀ ਛੇਤੀ ਹੋ ਜਾਂਗੇ, ਉਨੀ ਛੇਤੀ ਆਪਾਂ ਸਾਰੇ ਸਾਰਿਆਂ ਦੇ ਕਰਜ਼ੇ ਕਾਨੂੰਨੀ ਤਰੀਕੇ ਨਾਲ ਲਾਹ ਦਿਆਂਗੇ। ਜਿਵੇਂ ਉੱਥੇ ਨੌ ਸੌ ਕਰੋੜ ਦੀ ਨਿਲਾਮੀ ਕਰਨ ਆਏ ਸੀ ਕਾਨੂੰਨੀ ਤਰੀਕੇ ਦੇ ਨਾਲ, ਤੁਸੀਂ ਪਤਾ ਕਰੋ ਲਖੀਮਪੁਰ ਦੇ ਵਿੱਚ, ਠੀਕ ਹੈ, ਕਾਨੂੰਨੀ ਤਰੀਕੇ ਨਾਲ ਉਹਨਾਂ ਦਾ ਸਾਰਾ ਕਰਜ਼ਾ ਹੀ ਲਾਹ ਤਾ। ਸੁਪਰੀਮ ਕੋਰਟ ਨੇ ਇੰਸਟਰਕਸ਼ਨ ਜਾਰੀ ਕਰਤੀਆਂ ਆਰ ਬੀ ਆਈ ਨੂੰ ਕਿ ਜੇ ਫੈਸਲਾ ਅਸਲੀ ਰੁਪਈਏ 'ਤੇ ਆ ਗਿਆ ਨਾ, ਤਾਂ ਫੈਸਲਾ ਜਿਹੜਾ ਕਿਸਾਨਾਂ ਦੇ ਹੱਕ 'ਚ ਚਲਾ ਜਾਊ, ਸੈਟਲਮੈਂਟ ਕਰ ਲਓ, ਠੀਕ ਹੈ। ਅਤੇ ਤੁਸੀਂ ਵੀ ਉਸੇ ਦੇਸ਼ ਦੇ ਵਾਸੀ ਹੋ, ਤੁਹਾਨੂੰ ਵੀ ਉਹ ਕਾਨੂੰਨ ਹੱਕ ਦਿੰਦਾ, ਠੀਕ ਹੈ। ਤਾਂ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।